ਔਰ ਦੇਖ ਪਾ ਰਹੇ ਹੋ ਗਿੱਧਾ, ਬੋਲੀਆਂ, ਪਿੰਡ ਗਰਚਾ ਤੀਆਂ ਦਾ ਪ੍ਰੋਗਰਾਮ ਜੋ ਕਿ ਸਾਂਝੇ ਤੌਰ ਦੇ ਉੱਪਰ ਮਨਾਇਆ ਜਾ ਰਿਹਾ ਆ, ਉਸ ਦੀ ਕਵਰੇਜ ਰਿਕਾਰਡਿੰਗ ਤੁਸੀਂ ਜਿਹੜੀ ਆ Nawanshahr Doaba YouTube channel ਦੇ ਉੱਪਰ ਦੇਖ ਰਹੇ ਹੋ। ਔਰ ਸਾਡੀ ਕੋਸ਼ਿਸ਼ ਰਹੇਗੀ, ਔਰ ਇੱਧਰ ਪੀਂਘਾਂ ਝੂਟ ਰਹੇ ਨੇ, ਤੁਸੀਂ ਦੇਖ ਪਾ ਰਹੇ ਹੋ ਬੱਚੇ ਵੀ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਪੂਰੇ ਦਾ ਪੂਰਾ ਪ੍ਰੋਗਰਾਮ ਜਿਹੜਾ ਉਹ ਦਿਖਾਈਏ। ਔਰ Nawanshahr Doaba YouTube channel ਤੇ ਤੁਸੀਂ ਇਹ ਦੇਖ ਪਾ ਰਹੇ ਹੋ। ਸਾਡੀ ਕੋਸ਼ਿਸ਼ ਹੈ ਜਿੰਨੇ ਵੀ ਇੱਥੇ ਇਸ ਮੌਕੇ ਤੇ ਪਹੁੰਚੇ ਨੇ, ਉਹ ਤੁਹਾਨੂੰ ਸਾਰਿਆਂ ਦੇ ਸਾਰੇ ਦਾ ਸਾਰਾ ਦਿਖਾਇਆ ਜਾਵੇ।
ਤੂੰ ਕਿਉਂ ਬੀਬਾ ਰੋ ਰਹੀ ਆਂ?
ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਤੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ?
ਆਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਆਂਦੇ ਜਾਂਦੇ ਰਾਹੀ ਪੁੱਛਦੇ, ਰੋ ਰਹੀ ਆਂ।
ਨਿੱਕੀ ਜਿਹੀ ਸੂਈ ਮੇਰੇ ਪਰਦੇਸਣ ਹੋ ਰਹੀ ਆਂ, ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ।
ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ।
ਨਿੱਕੀ ਜਿਹੀ ਸੂਈ ਵੱਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਨਿੱਕੀ ਜਿਹੀ ਸੂਈ ਵੱਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ।
ਨਿੱਕੀ ਜਿਹੀ ਸੂਈ, ਮੈਂ ਪਰਦੇਸਣ ਹੋ ਰਹੀ, ਵੱਟਵਾਂ
ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ?
ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ
ਮੈਂ ਪਰਦੇਸਾਂ ਰੋ ਰਹੀ ਆਂ।
ਔਰ ਦੇਖ ਪਾ ਰਹੇ ਹੋ, ਬੱਚੇ ਜਿਹੜੇ ਆ ਇਸ ਮੌਕੇ ਤੇ ਤਿਆਰ ਹੋ ਕੇ ਆਏ ਹੋਏ ਨੇ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਔਰ ਚਾਹ ਪਕੌੜਿਆਂ ਦਾ ਅਟੁੱਟ ਲੰਗਰ ਜਿਹੜਾ ਆ, ਉਹ ਨਾਲ ਦੀ ਨਾਲ ਜਿਹੜਾ ਚੱਲ ਰਿਹਾ ਹੈਗਾ ਆ। Nawanshahr Doaba YouTube channel ਤੇ ਤੁਸੀਂ ਖਾਸ ਕਵਰੇਜ ਜਿਹੜੀ ਆ ਇਹ ਦੇਖ ਪਾ ਰਹੇ ਹੋ। ਔਰ ਪ੍ਰੋਗਰਾਮ ਜਿਹੜਾ ਚੱਲ ਰਿਹਾ, ਚਾਹ ਪਕੌੜੇ ਉੱਧਰੋਂ ਲੰਗਰ ਛਕ ਕੇ ਚਾਹ ਪਕੌੜਿਆਂ ਦਾ, ਉਸ ਤੋਂ ਬਾਅਦ ਦੇ ਵਿੱਚ ਆ ਜਿਹੜੀਆਂ ਖਾਲੀ ਕੁਰਸੀਆਂ, ਇਹ ਵੀ ਬਹੁਤ ਘੱਟ ਪੈ ਜਾਣੀਆਂ ਆ, ਕਿਉਂਕਿ ਰਸ਼ ਜਿਹੜਾ ਆ ਕਾਫੀ ਹੈਗਾ ਆ। ਪਿੰਡ ਦਾ ਇਹ ਸਾਂਝਾ ਪ੍ਰੋਗਰਾਮ ਜਿਹੜਾ ਆ, ਕਿਹਾ ਗਿਆ ਹੈ ਕਿ ਇਹ ਜਿਹੜਾ ਸਾਂਝੇ ਤੌਰ ਤੇ ਤੀਆਂ ਦਾ ਪ੍ਰੋਗਰਾਮ ਆ, ਇਹ ਮਨਾਇਆ ਜਾ ਰਿਹਾ ਆ। ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਤੁਹਾਨੂੰ ਪੂਰੇ ਦਾ ਪੂਰਾ ਪ੍ਰੋਗਰਾਮ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਆ ਆਪਣੇ ਚੈਨਲ ਦੇ ਉੱਪਰ ਜਿਹੜਾ ਆ ਅਸੀਂ ਇਹ ਦਿਖਾ ਸਕੀਏ।
ਰਾਹੀ ਪੁੱਛਦੇ, ਤੂੰ ਕਿਉਂ ਬੀਬਾ
ਤੇ ਮੈਂਬਰ ਪੰਚਾਇਤ ਔਰ ਸਰਪੰਚ ਕੁਝ ਆਪਸੀ ਸਲਾਹ ਮਸ਼ਵਰਾ ਕਰਦੇ ਹੋਏ।
ਮੈਂ ਪਰਦੇਸਾਂ ਮੇਰੇ ਕਾਜ ਰਚਾਇਆ।
ਔਰ ਸਾਡੀ ਵੀ ਕੋਸ਼ਿਸ਼ ਰਹੇਗੀ ਕਿ ਜਿੰਨੀ ਕਵਰੇਜ ਵੱਧ ਤੋਂ ਵੱਧ ਕਰ ਸਕੀਏ ਅਸੀਂ ਕਰਕੇ ਤੁਹਾਨੂੰ ਦਿਖਾਈਏ। ਦੇਸ਼ਾਂ ਵਿਦੇਸ਼ਾਂ ਵਿੱਚ ਦੇਖਿਆ ਜਾਣ ਵਾਲਾ Nawanshahr Doaba ਇੱਕੋ ਇੱਕ ਚੈਨਲ। ਕੋਸ਼ਿਸ਼ ਰਹੇਗੀ ਕਿ ਪੂਰੇ ਦੀ ਪੂਰੀ ਜਿਹੜਾ ਆ ਤੁਹਾਨੂੰ ਦਿਖਾਇਆ ਜਾ ਸਕੇ। ਪਹਿਲੀ ਵਾਰ ਜਿਹੜਾ ਪ੍ਰੋਗਰਾਮ ਆ ਤੀਆਂ ਦਾ ਐਡੇ ਵੱਡੇ ਪੱਧਰ ਤੇ ਪਿੰਡ ਗਰਚਾ ਦੇ ਸਰਕਾਰੀ ਸਕੂਲ ਦੇ ਵਿੱਚ ਮਨਾਇਆ ਜਾ ਰਿਹਾ ਆ। ਪਹਿਲਾਂ ਅਲੱਗ-ਅਲੱਗ ਪ੍ਰੋਗਰਾਮ ਮਨਾਉਂਦੇ ਸੀਗੇ। ਬਹੁਤ ਵਧੀਆ ਗੱਲ ਆ ਕਿ ਅਲੱਗ-ਅਲੱਗ ਪ੍ਰੋਗਰਾਮ ਕਰਨ ਦੀ ਬਜਾਏ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਧੀਆਂ ਤੇ ਤੀਆਂ, ਇਹ ਤੇ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਇਸ ਕਰਕੇ ਇਹੋ ਜਿਹੇ ਪ੍ਰੋਗਰਾਮ ਸਾਂਝੇ ਤੌਰ ਤੇ ਹੀ ਮਨਾਉਣੇ ਚਾਹੀਦੇ ਨੇ। ਔਰ ਦੇਖੋ, ਕਾਫੀ ਰਸ਼ ਹੈਗਾ ਇਸ ਮੌਕੇ ਦੇ ਉੱਪਰ। ਅਸੀਂ ਵੀ ਚੈਨਲ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਪੂਰੀ ਦੀ ਪੂਰੀ ਜਿਹੜੀ ਕਵਰੇਜ ਆ, ਰਿਪੋਰਟ ਜਿਹੜੀ ਆ, ਉਹ ਆਪਣੇ ਚੈਨਲ ਤੇ ਅਸੀਂ ਦਿਖਾ ਸਕੀਏ।
ਔਰ ਇੱਧਰ ਇਸ ਪਾਸੇ ਚਾਹ ਪਕੌੜੇ ਦਾ ਜਿਹੜਾ ਲੰਗਰ ਆ ਵਰਤਾਇਆ ਜਾ ਰਿਹਾ। ਇੱਧਰ ਬਰਤਨ ਜਿਹੜੇ ਆ, ਬਰਤਨ ਜਿਹੜੇ ਹੈਗੇ ਆ, ਉਹਦੀ ਸੇਵਾ ਨਿਭਾਈ ਜਾ ਰਹੀ ਆ। ਕੋਸ਼ਿਸ਼ ਰਹੇਗੀ ਕਿ ਅਸੀਂ ਤੁਹਾਨੂੰ ਹਰ ਪਲ ਜਿਹੜਾ ਆਪਣੇ ਕੈਮਰੇ ਦੇ ਵਿੱਚ ਜਿਹੜਾ ਉਹ ਦਿਖਾਈਏ। Nawanshahr Doaba YouTube channel ਤੇ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਪੂਰੀ ਦੀ ਪੂਰੀ ਰਿਪੋਰਟਿੰਗ ਜਿਹੜੀ ਹੈਗੀ ਆ, ਜਿੰਨੇ ਵੀ ਇੱਥੇ ਦਰਸ਼ਕ ਆਏ ਹੋਏ ਨੇ, ਤੁਹਾਨੂੰ ਅਸੀਂ ਆਪਣੇ ਕੈਮਰੇ ਦੇ ਵਿੱਚ ਅਸੀਂ ਦਿਖਾਈਏ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਆ, ਵਿਦੇਸ਼ਾਂ ਵਿੱਚ ਬੈਠੇ ਹੋਏ ਨੇ, ਉਹ ਵੀ ਇਸ ਪ੍ਰੋਗਰਾਮ ਨੂੰ ਦੇਖਦੇ ਨੇ। ਔਰ ਸਾਡੀ ਕੋਸ਼ਿਸ਼ ਹੈਗੀ ਆ ਹਰ ਜਗ੍ਹਾ ਜਿਹੜਾ ਕੈਮਰਾ ਲੈ ਕੇ ਜਾਇਆ ਜਾਵੇ। ਔਰ ਤੁਸੀਂ ਇੱਧਰ ਬੱਚੇ ਦੇਖ, ਸਾਡੇ ਮੈਂਬਰ ਪੰਚਾਇਤ ਸਾਹਿਬ ਔਰ ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ, ਮੇਰੇ ਵਾਂਗੂ ਇਹ ਵੀ ਟੋਪੀ ਲੈ ਕੇ ਆਈ ਹੋਈ ਆ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਜਿੰਨੇ ਵੀ ਇੱਥੇ ਆਏ ਹੋਏ ਨੇ, ਉਹ ਤੁਹਾਨੂੰ ਸਾਰੇ ਦੇ ਸਾਰੇ ਦਿਖਾਏ। ਹਾਂਜੀ, ਹਾਂਜੀ। ਹਾਂਜੀ।
ਹਾਂਜੀ, ਗਰਚਿਆਂ ਵਿੱਚ ਤੀਆਂ ਦਾ ਪ੍ਰੋਗਰਾਮ ਆ ਜੀ।
ਇੱਕ ਗੱਲ ਆ।
ਹਾਂਜੀ, ਹਾਂਜੀ।
ਪਹਿਲਾਂ ਅਲੱਗ-ਅਲੱਗ ਪ੍ਰੋਗਰਾਮ ਮਨਾਉਂਦੇ ਸੀ।
ਹਾਂਜੀ, ਹਾਂਜੀ।
ਮੈਂ ਪਹਿਲਾਂ ਬੋਲ ਕੇ ਹਟਿਆ, ਤੀਆਂ ਤੇ ਧੀਆਂ।
ਹਾਂਜੀ, ਹਾਂਜੀ।
ਇਹ ਸਭ ਸਭ ਦੀਆਂ ਸਾਂਝੀਆਂ ਹੁੰਦੀਆਂ ਆ।
ਹਾਂਜੀ, ਸਾਂਝੀਆਂ।
ਤੇ ਇਸ ਕਰਕੇ ਜਿਹੜੇ ਅਲੱਗ-ਅਲੱਗ ਪ੍ਰੋਗਰਾਮ ਮਨਾਣੇ ਆ, ਉਹਦੀ ਬਜਾਏ ਇਸ ਤਰ੍ਹਾਂ ਇੱਕ ਮੰਚ ਤੇ ਮਨਾਉਣਾ ਚਾਹੀਦਾ।
ਹਾਂਜੀ, ਹਾਂਜੀ, ਠੀਕ ਹੈ ਜੀ, ਬਹੁਤ ਵਧੀਆ ਉਪਰਾਲਾ ਹੈ।
ਜਦੋਂ ਕਈ ਤਾਂ ਦਰਵਾਜ਼ੇ ਬੰਦ ਕਰਕੇ ਅੰਦਰਾਂ ਵਿੱਚ ਜਿਹੜੇ ਪ੍ਰੋਗਰਾਮ ਮਨਾ ਲੈਂਦੇ ਆ, ਉਹ ਗਲਤ ਗੱਲਾਂ ਆ।
ਨਹੀਂ ਮਨਾਏ ਜੀ।
ਉਹਦੇ ਨਾਲ ਵਿਤਕਰੇ ਪੈਦਾ ਹੁੰਦੇ ਆ।
ਜੀ ਗੇਟ ਗਿੰਦ ਸਾਹਿਬ ਹੁਣ ਵੀ ਓਪਨ ਹੈ ਜੀ।
ਕਹਿਣ ਦਾ ਮੇਰਾ ਮਤਲਬ ਨਹੀਂ, ਕਹਿਣ ਕੁਛ ਥਾਵਾਂ ਤੇ ਅਸੀਂ ਦੇਖਿਆ ਇਹੋ ਜਿਹਾ ਹੁੰਦਾ ਹੈਗਾ ਆ। ਚਾਹ ਬੰਦੋਬਸਤ ਵਧੀਆ ਲੱਗਾ?
ਬਹੁਤ ਵਧੀਆ ਜੀ।
ਠੀਕ ਹੈ ਜੀ।
ਬਹੁਤ ਵਧੀਆ ਜੀ।
ਮੈਂ ਕਹਿੰਦਾ ਅੱਗੇ ਤੋਂ ਵੀ ਜਿਹੜੇ ਅਲੱਗ ਤੌਰ ਤੇ ਪ੍ਰੋਗਰਾਮ ਬਣਾਉਂਦੇ, ਉਹਨਾਂ ਨੂੰ ਵੀ ਇਕੱਠੇ ਹੋ ਜਾਣਾ ਚਾਹੀਦਾ ਆ।
ਹਾਂਜੀ, ਹਾਂਜੀ।
ਠੀਕ ਹੈ ਜੀ। ਔਰ ਦੇਖੋ, ਇਸ ਵੇਲੇ ਜਿਹੜਾ ਆ, ਬਾਕੀ ਜਿਸ ਤਰ੍ਹਾਂ ਮੈਂ ਦੱਸਿਆ ਸੀਗਾ, ਬੇਸ਼ੱਕ ਇੱਕ ਦੂਜੇ ਨੂੰ ਇਹ ਲੇਡੀਜ਼ ਰੋਜ਼ ਮਿਲਦੇ ਹੋਣ, ਪਰ ਜਿਸ ਵਕਤ ਜਿਹੜਾ ਕੋਈ ਫੰਕਸ਼ਨ ਆ, ਪ੍ਰੋਗਰਾਮ ਹੁੰਦਾ, ਉਸ ਵਕਤ ਜਿਹੜਾ ਇੱਕ ਨਜ਼ਾਰਾ ਵੱਖਰਾ ਹੀ ਹੁੰਦਾ। ਪੰਚਾਇਤ ਮੈਂਬਰ ਤੁਸੀਂ ਦੇਖੋ, ਬਿਲਕੁਲ ਹਰ ਮਤਲਬ ਪਾਰਟੀਬਾਜ਼ੀ ਖਤਮ ਕਰਕੇ ਸਾਂਝੇ ਤੌਰ ਤੇ ਇਹ ਪ੍ਰੋਗਰਾਮ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ।
ਵੀਆਈਪੀ ਆ ਰਹੇ ਆ।
ਹਾਂਜੀ, ਕੌਣ ਆ ਰਹੇ ਨੇ?
ਸਾਡੇ ਗੈਸਟ ਆ ਰਹੇ ਨੇ।
ਅੱਛਾ, ਗੈਸਟ ਵੀ ਆ ਰਹੇ ਨੇ। ਕੋਈ ਗੱਲ ਨਹੀਂ, ਸਾਰਿਆਂ ਦੀ ਕਵਰੇਜ ਅਸੀਂ ਕਰਾਂਗੇ ਜੀ। ਔਰ ਦੇਖੋ, ਮੈਂ ਦੁਬਾਰਾ ਤੋਂ ਫਿਰ ਤੋਂ ਤੁਹਾਨੂੰ ਦਿਖਾਣਾ ਆ। ਇੱਧਰ ਦੇਖੋ, ਰਸ਼ ਕਿੰਨਾ ਚਾਹ ਪਕੌੜਿਆਂ ਦੇ ਉੱਪਰ ਪਿਆ ਹੋਇਆ ਆ ਔਰ ਭਾਰੀ ਰਸ਼। ਵੀ ਪੰਜਾਬੀਆਂ ਦਾ ਤਾਂ ਇੱਕ ਜਲੇਬੀ ਤੇ ਪਕੌੜਾ ਮੰਨਿਆ ਗਿਆ ਆ। ਪੰਜਾਬੀਆਂ ਦੀ ਜਿਹੜੀ ਹੈਗੀ ਆ ਨਾ, ਕਹਿੰਦੇ ਆ ਵੀ ਜੇ ਕੁਝ ਪਕੌੜਾ ਨਾ ਹੋਵੇ ਤਾਂ ਕਹਿੰਦੇ ਯਾਰ ਪ੍ਰੋਗਰਾਮ ਕੋਈ ਨਹੀਂ ਹੈਗਾ, ਜੇ ਕਿਤੇ ਜਲੇਬੀ ਨਾ ਹੋਵੇ ਤਾਂ ਕਹਿੰਦੇ ਪ੍ਰੋਗਰਾਮ ਕੋਈ ਨਹੀਂ। ਇਹ ਚਾਹ ਤੇ ਪਕੌੜਾ ਇੱਕ ਪੰਜਾਬੀਆਂ ਦਾ ਮੇਨ ਜਿਹੜਾ ਖਾਣਾ ਆ।